ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ 300 ਗਜ 'ਚ ਬਣੀ ਹੋਈ ਡਬਲ ਪੋਰਸ਼ਨ ਕੋਠੀ ਲੈ ਕੇ ਆਏ ਹਾਂ, ਜਿਸ ਦਾ ਸਾਈਜ਼ 35 ਬਾਈ 75 ਹੈ। ਜੇਕਰ ਏਰੀਏ ਦੀ ਗੱਲ ਕਰੀਏ ਤਾਂ 2600 ਸਕੁਅਰ ਫੁੱਟ ਏਰੀਆ ਬਣਦਾ ਹੈ। 2000 ਸਕੁਅਰ ਫੁੱਟ ਨੀਚੇ ਬਣਿਆ ਹੋਇਆ ਹੈ ਅਤੇ 1400 ਸਕੁਅਰ ਫੁੱਟ ਉੱਪਰ ਬਣਿਆ ਹੋਇਆ ਹੈ। ਜੇਕਰ ਖਰਚ ਦੀ ਗੱਲ ਕਰੀਏ ਤਾਂ ਹੁਣ ਤੱਕ 19 ਲੱਖ ਰੁਪਇਆ ਲੱਗ ਚੁੱਕਾ ਹੈ। ਕੋਠੀ ਦਾ ਕੰਮ ਚੱਲ ਰਿਹਾ ਹੈ। ਕੋਠੀ 'ਚ ਕਿੰਨਾ ਕੰਮ ਹੋ ਗਿਆ ਅਤੇ ਕਿੰਨਾ ਰਹਿੰਦਾ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਮਿਸਤਰੀ ਅਤੇ ਆਰਕੀਟੈਕਟ ਦਾ ਵੀ ਅਸੀਂ ਤੁਹਾਨੂੰ ਨੰਬਰ ਦਿਆਂਗੇ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ ਤਾਂ ਕਿ ਨਵੀਂ ਬਣ ਰਹੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਣ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਤੁਸੀਂ ਫਰੰਟ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈ, ਕਿੰਨਾ ਸੋਹਣਾ ਐਲੀਵੇਸ਼ਨ ਹੈ। ਸਾਹਮਣੇ ਮੇਨ ਗੇਟ ਹੈ। ਮੇਨ ਗੇਟ ਦੇ ਸਾਹਮਣੇ ਮਿੱਟੀ ਪਈ ਹੈ। ਮੇਨ ਗੇਟ ਦੇ ਖੱਬੇ ਪਾਸੇ ਲਾਨ ਏਰੀਆ ਹੈ। ਹੁਣ ਆਪਾਂ ਅੰਦਰ ਚੱਲਦੇ ਹਾਂ। ਸਾਹਮਣੇ ਪੋਰਚ ਬਣਿਆ ਹੋਇਆ ਹੈ। ਪੋਰਚ ਦੇ ਵਿੱਚ ਹੀ ਪੌੜੀਆਂ ਦਿੱਤੀਆਂ ਹੋਈਆਂ ਨੇ ਜੀ। ਇਹ ਐਂਟਰੀ ਗੇਟ ਆ ਗਿਆ। ਐਂਟਰੀ ਗੇਟ ਦੇ ਸੱਜੇ ਪਾਸੇ ਰਸੋਈ ਬਣੀ ਹੋਈ ਹੈ ਅਤੇ ਖੱਬੇ ਪਾਸੇ ਬੈੱਡਰੂਮ ਬਣਿਆ ਹੋਇਆ ਹੈ। ਸਾਹਮਣੇ ਤੁਸੀਂ ਰਸੋਈ ਦੀ ਸਲੈਬ ਦੇਖ ਰਹੇ ਹੋ ਜੀ। ਇੱਧਰ ਵਿੰਡੋ ਆ ਗਈ ਰਸੋਈ ਦੀ। ਹੁਣ ਆਪਾਂ ਐਂਟਰੀ ਗੇਟ ਦੇ ਖੱਬੇ ਪਾਸੇ ਬੈੱਡਰੂਮ 'ਚ ਆ ਗਏ। ਬੈੱਡਰੂਮ 'ਚ ਕੱਪਬੋਰਡਾਂ ਦਾ ਕੰਮ ਚੱਲ ਰਿਹਾ ਜੀ। ਇੱਧਰ ਵਿੰਡੋ ਬਣੀ ਹੋਈ ਹੈ ਫਰੰਟ ਤੇ ਜੀ। ਇਹ ਡਰੈਸਿੰਗ ਰੂਮ ਆ ਗਿਆ। ਇਹਦੇ ਨਾਲ ਬਾਥਰੂਮ ਬਣਿਆ ਹੋਇਆ ਹੈ। ਬਾਥਰੂਮ ਦੇ ਦੋ ਗੇਟ ਦਿੱਤੇ ਹੋਏ ਆ ਜੀ। ਇੱਕ ਬੈੱਡਰੂਮ ਨਾਲ ਅਟੈਚ ਹੈ, ਦੂਜਾ ਲੌਬੀ 'ਚ ਖੁੱਲ੍ਹਦਾ ਜੀ, ਦਿੱਤਾ ਹੋਇਆ। ਹੁਣ ਆਪਾਂ ਲੌਬੀ 'ਚ ਆ ਗਏ। ਸਾਹਮਣੇ ਰਸਤਾ ਛੱਡਿਆ ਹੋਇਆ ਜੀ ਬੈਕ ਜਾਣ ਵਾਸਤੇ ਜੀ ਵਾਸ਼ਿੰਗ ਏਰੀਆ 'ਚ। ਇਹ ਬੈੱਡਰੂਮ ਆ ਗਿਆ। ਇੱਧਰ ਜੋੜੀਆਂ ਵਗੈਰਾ ਦਾ ਕੰਮ ਚੱਲ ਰਿਹਾ ਜੀ, ਮਿਸਤਰੀ ਲੱਗੇ ਹੋਏ ਨੇ ਕੰਮ ਤੇ। ਇਹ ਵਿੰਡੋ ਆ ਗਈ ਬੈੱਡਰੂਮ ਦੀ ਬੈਕ ਸਾਈਡ ਤੇ। ਇਹ ਡਰੈਸਿੰਗ ਰੂਮ ਆ ਗਿਆ ਜੀ। ਡਰੈਸਿੰਗ ਰੂਮ 'ਚ ਕੱਪਬੋਰਡ ਵਗੈਰਾ ਲੱਗੇ ਹੋਏ ਆ। ਗ੍ਰੇ ਕਲਰ ਦਾ ਸਮੈਕਾ ਲੱਗਿਆ ਹੋਇਆ ਜੀ ਕੱਪਬੋਰਡਾਂ ਤੇ। ਇਹ ਬਾਥਰੂਮ ਆ ਗਿਆ ਜੀ। ਇਹਦੇ ਵੀ ਦੋ ਗੇਟ ਦਿੱਤੇ ਹੋਏ ਜੀ। ਇੱਕ ਵਾਸ਼ਿੰਗ ਏਰੀਆ 'ਚ ਦਿੱਤਾ ਹੋਇਆ, ਇੱਕ ਬੈੱਡਰੂਮ ਨਾਲ ਅਟੈਚ ਕੀਤਾ ਹੋਇਆ। ਸਾਹਮਣੇ ਤੁਸੀਂ ਸਟੋਰ ਦੇਖ ਰਹੇ ਹੋ, ਇੱਥੇ ਸਟੋਰ ਬਣਾਇਆ ਹੋਇਆ ਜੀ। ਇਹ ਬੈੱਡਰੂਮ ਆ ਗਿਆ। ਸਾਹਮਣੇ ਤੁਸੀਂ ਕੱਪਬੋਰਡ ਲੱਗੇ ਦੇਖ ਰਹੇ ਹੋ ਬੈੱਡਰੂਮ 'ਚ। ਗ੍ਰੀਨ ਕਲਰ ਦਾ ਸਮੈਕਾ ਲੱਗਿਆ ਹੋਇਆ ਜੀ ਕੱਪਬੋਰਡਾਂ ਤੇ। ਇੱਧਰ ਬਾਥਰੂਮ ਬਣਾਇਆ ਹੋਇਆ ਜੋ ਬੈੱਡਰੂਮ ਨਾਲ ਅਟੈਚ ਹੈ।
ਹੁਣ ਆਪਾਂ ਉੱਪਰ ਚੱਲਦੇ ਹਾਂ। ਪੌੜੀਆਂ ਤੇ ਬਲੈਕ ਕਲਰ ਦਾ ਗ੍ਰੇਨਾਈਟ ਲੱਗਿਆ ਹੋਇਆ, ਵਿੱਚ ਵਾਈਟ ਦਾ ਕੰਬੀਨੇਸ਼ਨ ਕੀਤਾ ਹੋਇਆ ਜੀ। ਇਹ ਬਾਲਕੋਨੀ ਆ ਗਈ। ਦੋਸਤੋ, ਇਸ ਸ਼ੀਸ਼ਾ ਸੋਹਣਾ ਲੱਗੂ ਜਾਂ ਗਰਿੱਲ, ਕਮੈਂਟ 'ਚ ਜ਼ਰੂਰ ਦੱਸਣਾ। ਸਾਹਮਣੇ ਐਂਟਰੀ ਗੇਟ ਆ ਗਿਆ ਜੀ ਫਸਟ ਫਲੋਰ ਦਾ। ਸੱਜੇ ਪਾਸੇ ਰਸੋਈ ਆ ਗਈ ਜੀ ਐਂਟਰੀ ਗੇਟ ਦੇ ਸਾਹਮਣੇ। ਵਿੰਡੋ ਦੇਖ ਰਹੇ ਹੋ ਤੁਸੀਂ। ਸਲੈਬ ਤੇ ਕਾਲੇ ਰੰਗ ਦਾ ਪੱਥਰ ਲੱਗਿਆ ਹੋਇਆ। ਸਾਹਮਣੇ ਤੁਸੀਂ ਬੈੱਡਰੂਮ ਦੇਖ ਰਹੇ ਹੋ, ਇਹ ਲੌਬੀ ਆ ਗਈ। ਹੁਣ ਆਪਾਂ ਬੈੱਡਰੂਮ ਦੇ ਅੰਦਰ ਚੱਲਦੇ ਹਾਂ। ਜੋੜੀਆਂ ਵਗੈਰਾ ਲੱਗੀਆਂ ਹੋਈਆਂ ਉੱਪਰ। ਸਾਹਮਣੇ ਤੁਸੀਂ ਵਿੰਡੋ ਦੇਖ ਰਹੇ ਹੋ ਬੈਕ ਸਾਈਡ ਤੇ ਬੈੱਡਰੂਮ ਦੀ। ਇਹ ਬਾਥਰੂਮ ਬਣਿਆ ਹੋਇਆ ਜੋ ਬੈੱਡਰੂਮ ਨਾਲ ਹੀ ਅਟੈਚ ਹੈ। ਇਹ ਵਿੰਡੋ ਆ ਗਈ ਬੈੱਡਰੂਮ ਦੀ ਬੈਕ ਸਾਈਡ ਵਾਲੀ। ਹੁਣ ਆਪਾਂ ਲੌਬੀ 'ਚ ਐਂਟਰ ਹੋ ਗਏ। ਇਹ ਵਿੰਡੋ ਦਿੱਤੀ ਹੋਈ ਹੈ ਜੀ ਲੌਬੀ ਨੂੰ। ਹੁਣ ਆਪਾਂ ਬੈਕ ਸਾਈਡ ਤੇ ਆ ਗਏ, ਜੋ ਬਿਲਕੁਲ ਓਪਨ ਛੱਡਿਆ ਹੋਇਆ, ਵਿਹੜਾ ਬਣਾਇਆ ਹੋਇਆ। ਇੱਧਰ ਟੂਟੀਆਂ ਵਗੈਰਾ ਲੱਗੀਆਂ ਹੋਈਆਂ ਜੀ। ਵਾਸ਼ਿੰਗ ਏਰੀਆ ਬਣਾਇਆ ਹੋਇਆ। ਨੀਚੇ ਬਾਥਰੂਮ ਹੈ, ਉੱਪਰ ਵੀ ਬਾਥਰੂਮ ਬਣਾਇਆ ਹੋਇਆ ਹੈ। ਇਹ ਬਾਥਰੂਮ ਆ ਗਿਆ। ਟਾਇਲ ਪੱਥਰ ਵਗੈਰਾ ਲੱਗੀ ਹੋਈ ਹੈ ਜੀ ਬਾਥਰੂਮ 'ਚ। ਟੂਟੀਆਂ ਵਗੈਰਾ ਲਾਉਣ ਵਾਲੀਆਂ ਰਹਿੰਦੀਆਂ ਹੈਗੀਆਂ। ਇਹ ਵਿਹੜਾ ਆ ਗਿਆ। ਹੁਣ ਆਪਾਂ ਅੰਦਰ ਲੌਬੀ 'ਚ ਐਂਟਰ ਹੋਵਾਂਗੇ। ਲੌਬੀ 'ਚ ਆ ਗਏ। ਸਾਹਮਣੇ ਤੁਸੀਂ ਬੈੱਡਰੂਮ ਦੇਖ ਰਹੇ ਹੋ। ਇਹ ਬਾਥਰੂਮ ਆ ਗਿਆ ਜੀ, ਜੋ ਬੈੱਡਰੂਮ ਨਾਲ ਵੀ ਅਟੈਚ ਹੈ ਤੇ ਇੱਕ ਗੇਟ ਲੌਬੀ 'ਚ ਦਿੱਤਾ ਹੋਇਆ। ਉੱਪਰ ਪੀਓਪੀ ਕਰੀ ਹੋਈ ਹੈ ਜੀ ਬਾਥਰੂਮ 'ਚ। ਸਾਹਮਣੇ ਵਿੰਡੋ ਦਿੱਤੀ ਹੋਈ ਹੈ ਚਾਨਣ ਵਾਸਤੇ ਜੀ। ਹੁਣ ਆਪਾਂ ਬੈੱਡਰੂਮ 'ਚ ਐਂਟਰ ਹੋ ਗਏ। ਸਾਹਮਣੇ ਤੁਸੀਂ ਵਿੰਡੋ ਦੇਖ ਰਹੇ ਹੋ ਬੈੱਡਰੂਮ ਦੀ, ਜੋ ਫਰੰਟ ਤੇ ਬਣੀ ਹੋਈ ਹੈ।
ਡਾਊਨ ਸੀਲਿੰਗ ਕਰੀ ਹੋਈ ਹੈ ਜੀ ਬੈੱਡਰੂਮ 'ਚ। ਹੁਣ ਆਪਾਂ ਲੌਬੀ 'ਚ ਆ ਗਏ। ਹੁਣ ਆਪਾਂ ਛੱਤ ਤੇ ਚੱਲਦੇ ਹਾਂ ਜੀ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਜੇਕਰ ਕਿਸੇ ਭਰਾ ਨੇ ਕੋਠੀ ਬਣਾਉਣੀ ਹੋਵੇ, ਉਸ ਨੂੰ ਇਹ ਵੀਡੀਓ ਦੇਖ ਕੇ ਕੋਈ ਆਈਡੀਆ ਆ ਜਾਏ। ਇਹ ਮਮਟੀ ਆ ਗਈ, ਮਮਟੀ ਦੀ ਛੱਤ। ਇੱਧਰ ਬਾਲਕੋਨੀ ਆ ਗਈ। ਹੁਣ ਆਪਾਂ ਛੱਤ ਤੇ ਆ ਗਏ। ਛੱਤ ਬਿਲਕੁਲ ਓਪਨ ਛੱਡੀ ਹੋਈ ਹੈ। ਛੱਤ ਦੇ ਉੱਪਰ ਇੱਕ ਬੈੱਡਰੂਮ ਬਣਾਇਆ ਹੋਇਆ ਹੈ। ਪੀਓਪੀ ਕਰੀ ਹੋਈ ਹੈ ਬੈੱਡਰੂਮ 'ਚ। ਇਹ ਬੈੱਡਰੂਮ ਦੀ ਵਿੰਡੋ ਆ ਗਈ। ਫਿਰ ਬੈਕ ਸਾਈਡ ਤੇ ਇੱਕ ਬਾਥਰੂਮ ਬਣਾਇਆ ਹੋਇਆ ਹੈ। ਬਾਥਰੂਮ ਦੇ ਵਿੱਚ ਟਾਇਲ ਪੱਥਰ ਵਗੈਰਾ ਲੱਗੀ ਹੋਈ ਹੈ। ਦੋਸਤੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ 'ਚ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ।